ਕਹਿੰਦੇ ਆ ਕਿ ਭਾਣਾ ਹਮੇਸ਼ਾ ਜਿਹੜਾ ਵਾ ਉਹ ਮਿੱਠਾ ਕਰਕੇ ਨਹੀਂ ਮੰਨਿਆ ਜਾਂਦਾ। ਮੈਂ ਇਹ ਗੱਲ ਕਿਉਂ ਕੀਤੀ? ਕਿਉਂਕਿ ਅੱਜ ਮੇਰਾ ਇਰਾਦਾ ਸੀਗਾ ਕਿ Chahnama ਕਿਤਾਬ Harpal singh pannu ਹੁਣਾਂ ਨੇ ਅਨੁਵਾਦ ਕੀਤੀ ਆ, ਜਾਪਾਨੀ ਫਿਲਾਸਫਰ ਦੀ ਕਿਤਾਬ ਆ, ਤੇ ਮੈਨੂੰ ਸੀਗਾ ਅੱਜ ਇਹਦੇ ਬਾਰੇ ਤੁਹਾਡੇ ਨਾਲ ਗੱਲਾਂ ਕਰਾਂ। ਤੇ ਇਸ ਕਿਤਾਬ ਨੂੰ ਜਦੋਂ ਮੈਂ ਚੱਕਿਆ, ਜਦੋਂ ਕਿਤੇ ਪੜ੍ਹੀ, ਤੇ ਉਦੋਂ ਮੈਂ ਇੱਥੇ ਲਿਖਿਆ ਸੀਗਾ ਕਿ ਹਮੇਸ਼ਾ ਭਾਣਾ ਮਿੱਠਾ ਕਰਕੇ ਨਹੀਂ ਮੰਨਿਆ ਜਾਂਦਾ। ਤੇ ਇਹਦੇ ਪਿੱਛੇ ਵੀ ਇੱਕ ਕਹਾਣੀ ਆ। ਚਲੋ ਕਿਤਾਬ ਤਾਂ ਇੰਨੀ ਰੌਚਕ ਹੈਗੀ ਹੈਗੀ ਆ, ਉਹਦੇ ਬਾਰੇ ਬਾਅਦ 'ਚ ਗੱਲ ਕਰਦੇ ਆ। ਅਨੁਵਾਦ ਕਰਨ ਪਿੱਛੇ ਵੀ ਇੱਕ ਬੜੀ ਵੱਡੀ ਕਹਾਣੀ ਆ ਕਿ ਅਨੁਵਾਦਕ ਦੀ ਕਿੰਨੀ ਵੱਡੀ ਤੇ ਸ਼ੁੱਧ ਸੋਚ ਹੁੰਦੀ ਸੀਗੀ ਕਿਤਾਬ ਨੂੰ ਅਨੁਵਾਦ ਕਰਨ ਦੇ ਵਿੱਚ। Harpal singh pannu ਉਹਨਾਂ ਲੇਖਕਾਂ ਦੇ ਵਿੱਚੋਂ ਹੀ ਨੇ ਜਿਹੜੇ ਸੰਪੂਰਨ ਚੀਜ਼ ਨੂੰ ਅਨੁਵਾਦ ਕਰਨਾ ਚਾਹੁੰਦੇ ਨੇ ਚੰਗੀ ਤਰ੍ਹਾਂ ਸਮਝ ਕੇ। ਤੇ ਇਸ ਕਿਤਾਬ ਨੂੰ ਜਦੋਂ ਉਹਨਾਂ ਨੇ ਕਹਿੰਦੇ ਕਿ ਮੈਂ ਪੜ੍ਹਿਆ, ਪੂਰਨ ਸਿੰਘ ਹੋਏ ਨੇ, ਇੱਕ ਬਹੁਤ ਤਗੜੇ ਇੱਕ ਸਾਹਿਤਕਾਰ ਹੋਏ ਨੇ, ਉਹਨਾਂ ਨੇ ਇਸ ਕਿਤਾਬ ਦਾ ਕਿਤੇ ਜ਼ਿਕਰ ਕੀਤਾ ਸੀ। ਤਾਂ ਕਹਿੰਦੇ ਉਦੋਂ ਮੈਂ ਸੋਚਿਆ ਕਿ ਮੈਂ ਕਿਤਾਬ ਪੜ੍ਹਨੀ ਆ। 1972 ਦੀਆਂ ਗੱਲਾਂ ਨੇ ਸ਼ਾਇਦ, ਜੇ ਮੈਂ ਗਲਤ ਨਹੀਂ। ਤੇ ਉਹ ਕਹਿੰਦਾ ਕਿ ਮੈਂ ਇਹ ਕਿਤਾਬ ਨੂੰ ਲੱਭਣ ਤੁਰ ਪਿਆ ਤਾਂ ਇਹ ਕਿਤਾਬ ਮੈਨੂੰ ਲੱਭੀ ਨਹੀਂ। ਹਾਂ, 1972 'ਚ ਕਹਿੰਦਾ ਕਿ ਮੈਂ ਇਹ ਕਿਤਾਬ ਲੱਭਣ ਤੁਰ ਪਿਆ। ਹੁਣ ਉਦੋਂ ਗੂਗਲ ਵਗੈਰਾ ਤੇ ਹੈ ਨਹੀਂ ਸੀ, ਤੇ ਇਸ ਕਿਤਾਬ ਨੂੰ ਬੜਾ ਲੱਭਿਆ ਪਰ ਕਿਤੇ ਉਹ ਲੱਭੀ ਨਹੀਂ। ਭਗਤ ਪੂਰਨ ਸਿੰਘ ਉਹਨਾਂ ਨੇ ਕਿੱਥੋਂ ਲੱਭੀ ਹੋਊਗੀ? ਇੱਕ ਹੰਗੇਰੀਅਨ ਰਾਈਟਰ ਆ, ਉਹ ਲਿਖਦਾ ਕਿ ਜਦੋਂ ਕੋਈ ਹਮਲਾਵਰ ਕਿਸੇ ਦੇਸ਼ 'ਤੇ ਹਮਲਾ ਕਰਦਾ ਹੈ ਤਾਂ ਉੱਥੋਂ ਦੀਆਂ ਲਾਇਬ੍ਰੇਰੀਆਂ ਕੰਬਦੀਆਂ ਨੇ, ਉੱਥੋਂ ਦੇ ਸਾਹਿਤ ਨੂੰ ਨੁਕਸਾਨ ਹੁੰਦਾ ਵਾ। ਪਰ ਜਦੋਂ ਕੋਈ ਸਾਹਿਤ ਪ੍ਰੇਮੀ ਕਿਸੇ ਹੋਰ ਦੇਸ਼ ਦੇ ਵਿੱਚ ਜਾਂਦਾ ਹੈ ਤਾਂ ਉੱਦਾਂ ਦੀਆਂ ਲਾਇਬ੍ਰੇਰੀਆਂ ਵੱਡੀਆਂ ਹੁੰਦੀਆਂ ਨੇ। ਸੋ ਇਸੇ ਤਰ੍ਹਾਂ ਹੀ ਭਗਤ ਆਪਣਾ ਜਿਹੜੇ ਪੂਰਨ ਸਿੰਘ ਸੀਗੇ, ਪ੍ਰੋਫੈਸਰ ਪੂਰਨ ਸਿੰਘ, ਉਹ ਜਾਪਾਨ ਪੜ੍ਹਨ ਦੇ ਲਈ ਗਏ ਸੀਗੇ। ਤੇ ਉੱਥੇ ਜਦੋਂ ਆਪਾਂ ਕਿਤੇ ਜਾਂਦੇ, ਉਹਨਾਂ ਦਾ ਕਲਚਰ ਵੀ ਅਸੀਂ ਪੜ੍ਹਦੇ ਹਾਂ, ਬੜਾ ਕੁਝ ਸਿੱਖਦੇ ਹਾਂ। ਤੇ ਉੱਥੋਂ ਉਹਨਾਂ ਨੇ ਇਹ ਕਿਤਾਬ ਜਿਹੜੀ ਇਹਦਾ ਨਾਂ ਇੰਗਲਿਸ਼ 'ਚ ਤਾਂ ਮੈਂ ਬਾਅਦ 'ਚ ਦੱਸਾਂਗਾ ਕੀ ਆ, ਦਾ ਬੁੱਕ ਆਫ ਟੀ, ਤੇ ਉਹ ਪੜ੍ਹੀ, ਬੜੇ ਪ੍ਰਭਾਵਿਤ ਹੋਏ। ਤਾਂ ਉਹਨਾਂ ਨੇ ਜ਼ਿਕਰ ਕੀਤਾ, ਉਹਨਾਂ ਜ਼ਿਕਰ ਕੀਤਾ Harpal singh pannu ਹੁਣਾਂ ਨੂੰ ਇਸ ਕਿਤਾਬ ਦੇ ਬਾਰੇ ਪਤਾ ਲੱਗਾ। ਸੋ ਕਹਿੰਦੇ ਕਿ ਬੜਾ ਚਿਰ ਮੈਂ ਇਹ ਕਿਤਾਬ ਨੂੰ ਲੱਭਦਾ ਰਿਹਾ, ਕਿਤਾਬ ਨਹੀਂ ਲੱਭੀ। ਉਹਨੇ ਇੱਥੋਂ ਤੱਕ ਕਿ ਜਾਪਾਨ ਦੀ ਐਮਬੈਸੀ ਤੱਕ ਨੂੰ ਲੈਟਰ ਭੇਜੀਆਂ, ਕਿਸੇ ਦਾ ਕੋਈ ਜਵਾਬ ਨਹੀਂ ਆਇਆ। ਸੋ ਗੱਲ ਆਈ ਗਈ ਹੋ ਗਈ। ਤੇ ਕਹਿੰਦੇ ਬੜੇ ਚਿਰ ਬਾਅਦ ਇੱਕ ਲਾਇਬ੍ਰੇਰੀ ਚੋਂ ਮੈਨੂੰ ਕੁਛ ਹੋਰ ਕਿਤਾਬ ਲੱਭਦੇ ਲੱਭਦੇ ਚਿੜੀ ਦੇ ਪਹੁੰਚੇ ਜਿੰਨੀ ਇਹ ਕਿਤਾਬ ਲੱਭ ਗਈ। ਤਾਂ ਉਹ ਇੱਕ ਇਹ ਬੀਬੀ ਨੇ ਕਹਿੰਦੇ ਅਨੁਵਾਦ ਕੀਤਾ ਸੀਗਾ। ਤੇ ਕਹਿੰਦਾ ਜਦੋਂ ਮੈਂ ਪੜ੍ਹੀ ਤੇ ਮੈਂ ਕਿਹਾ ਵੀ ਇਸ ਤੋਂ ਜ਼ਿਆਦੀਆਂ ਗਲਤੀਆਂ ਤੇ ਮੈਂ ਕਰ ਸਕਦਾ ਵਾਂ, ਬਲਕਿ ਜਿੱਡਾ ਬੇਕਾਰ ਇਹਨੇ ਕੀਤਾ ਵਾ ਅਨੁਵਾਦ, ਇਸ ਤੋਂ ਭੈੜਾ ਤਾਂ ਮੈਂ ਵੀ ਕਰ ਸਕਦਾ ਵਾਂ, ਇੰਨਾ ਕੁ ਭੈੜਾ ਤਾਂ। ਉਹਦੇ 'ਚ ਇਹ ਨਹੀਂ ਕਿ ਉਹਨਾਂ ਨੂੰ ਮਾੜਾ ਕਹਿ ਰਹੇ ਨੇ, ਕਹਿੰਦੇ ਕਿ ਇਹ ਕਿਤਾਬ ਦਾ ਕਦੀ ਸੰਪੂਰਨ ਕਿਸੇ ਦਾ ਵੀ ਅਨੁਵਾਦ ਹੋ ਨਹੀਂ ਸਕਦਾ। ਗੱਲ ਉੱਥੇ ਇਹ ਆ ਵੀ ਜਦੋਂ ਲੰਗੜੇ ਲੂਲਿਆਂ ਦੀ ਰੇਸ ਹੋਊਗੀ ਨਾ, ਤੇ ਉਦੋਂ ਜਿੱਤੂਗਾ ਫਸਟ ਆਉਣ ਵਾਲਾ ਨਹੀਂ, ਜਿੱਤੂਗਾ ਉਹ ਜਿਹੜਾ ਜ਼ਿਆਦਾ ਲੰਗੜਾ ਹੈ, ਹੈ ਨਾ। ਤੇ ਕਹਿੰਦੇ ਕਿ ਮੈਂ ਫਿਰ ਇਹ ਸੋਚ ਕੇ ਇਹਦਾ ਅਨੁਵਾਦ ਕਰਨ ਲਈ ਇਹ ਕਿਤਾਬ ਮੰਗਵਾਈ।
ਕਿਤਾਬ ਕਹਿੰਦੇ ਕਿਸੇ ਤਰ੍ਹਾਂ ਮੇਰੇ ਕੋਲੇ ਪਹੁੰਚੀ ਤਾਂ ਉਹ ਇੰਗਲਿਸ਼ ਜਿਹੜੀ ਸੀਗੀ, ਉਹ ਇੰਨਾ ਅਨੁਵਾਦ ਵਧੀਆ ਨਹੀਂ ਸੀ ਇੰਗਲਿਸ਼ ਦੇ ਵਿੱਚ, ਕਿਉਂਕਿ ਜਾਪਾਨੀ ਭਾਸ਼ਾ ਦੇ ਵਿੱਚ ਇਹ ਪਹਿਲਾਂ ਲਿਖੀ ਗਈ। ਤੇ ਕਹਿੰਦੇ ਕਿ ਉਹ ਮੈਨੂੰ ਬੜਾ ਔਖਾ ਲੱਗਾ ਕੰਮ, ਤੇ ਫਿਰ ਮੈਂ ਇੱਕ ਭਾਣਾ ਮੰਨ ਲਿਆ ਕਿ ਨਹੀਂ, ਇਹ ਕਿਤਾਬ ਆਪਣੇ ਕੋਲੇ ਹੋਣੀ ਅਨੁਵਾਦ। ਤੇ ਪਰ ਕਹਿੰਦੇ ਨਾ ਕਿ ਹਰ ਭਾਣਾ ਮਿੱਠਾ ਕਰਕੇ ਨਹੀਂ ਮੰਨਿਆ ਜਾਂਦਾ। ਤੇ ਫਿਰ ਕਹਿੰਦੇ ਪਰ ਐਫਰਟ ਲਾਉਂਦੇ ਰਹੇ, ਲਾਉਂਦੇ ਰਹੇ ਤੇ ਕਿਸੇ ਤਰ੍ਹਾਂ ਮੈਂ ਇਸ ਰੂਪ ਦੇ ਵਿੱਚ ਕਿਤਾਬ ਅਨੁਵਾਦ ਕੀਤੀ। ਕਿਤਾਬ ਕੀ ਆ? ਕਿਤਾਬ ਦੱਸਦੀ ਆ ਕਿ ਯਾਰ ਚਾਹ ਇੱਕ ਸਿੰਬੋਲਿਕ ਆ ਇਹਦੇ ਵਿੱਚ। ਜਾਪਾਨੀਆਂ ਨੇ ਚਾਹ ਨੂੰ ਕਿਵੇਂ ਅਪਣਾਇਆ ਵਾ, ਚੀਨੀਆਂ ਨੇ ਇਹਦੀ ਜਿਹੜੀ ਖੋਜ ਕੀਤੀ ਆ ਤੇ ਜਾਪਾਨੀਆਂ ਨੇ ਚਾਹ ਨੂੰ ਅਪਣਾ ਲਿਆ। ਕਿਤਾਬ ਆਰਟ ਦੇ ਬਾਰੇ ਗੱਲ ਕਰਦੀ ਆ, ਬੜਾ ਕੁਛ, ਬੜੇ ਆਰਟ ਦੇ ਬਾਰੇ ਗੱਲ ਕਰਦੀ ਆ, ਫਿਲੋਸਫੀ ਦੇ ਬਾਰੇ ਗੱਲ ਕਰਦੀ ਆ, ਮਨ ਨੂੰ ਸ਼ਾਂਤੀ ਦੇ ਬਾਰੇ ਗੱਲ ਕਰਦੀ ਆ। ਉਹ ਕਹਿੰਦੀ ਕਿ ਚਾਹ ਦਾ ਇੱਕ ਕੱਪ ਵੀ ਰੂਹ ਨੂੰ ਸ਼ਾਂਤ ਕਰ ਸਕਦਾ ਹੈ ਜੇ ਮਨ ਸ਼ਾਂਤ ਹੋਵੇ। ਤੇ ਵੀ ਜਿਹੜੀ ਆਰਟ ਆ ਉਹ ਸਿਰਫ ਗੈਲਰੀਆਂ 'ਚ ਨਹੀਂ ਹੈਗੀ, ਇੱਕ ਚਾਹ ਬਣਾਉਣੀ, ਇੱਕ ਚਾਹ ਦਾ ਕੱਪ ਚੱਕ ਕੇ ਪੀਣਾ ਵੀ ਇੱਕ ਆਰਟ ਆ। ਜਾਪਾਨ ਤੇ ਚਾਈਨਾ ਜਿਹੜਾ ਵਾ ਉਹ ਕਲਚਰ, ਫਿਲੋਸਫੀ ਜਿਹੜੀ ਆ ਉਹ ਚਾਹ ਦੇ ਕਲਚਰ ਦੇ ਰਾਹੀਂ ਸਮਝਦਾ ਵਾ। ਇਹਨੂੰ ਸਿੰਬੋਲਿਕ ਤੌਰ 'ਤੇ ਜਿਹੜਾ ਵਾ ਇਹਨਾਂ ਨੇ ਇਹਦੇ ਵਿੱਚ ਲਿਖਿਆ। ਕਿਤਾਬ ਬਹੁਤ ਛੋਟੀ ਜਿਹੀ ਤੇ ਬੜੀ ਮਜ਼ੇਦਾਰ ਕਿਤਾਬ ਆ। ਕੌਫੀ ਹਾਊਸ ਬਾਅਦ 'ਚ ਆਏ ਨੇ, ਚਾਹ ਨਾਮੇ, ਚਾਹ ਦੇ ਇੱਕ ਕੱਪ ਦੇ ਉੱਤੇ ਕਿੰਨੀ ਡਿਬੇਟ ਹੁੰਦੀ ਸੀ ਤਾਂ ਕਿੰਨਾ ਕੁਛ ਉੱਥੇ ਕੰਮ ਦਾ ਨਿਕਲ ਆਉਂਦਾ ਸੀਗਾ, ਹੈ ਨਾ। ਕਿਤਾਬ ਕਹਿੰਦੀ ਆ ਕਿ ਇਨਸਾਨ ਦੁਨੀਆ 'ਚ ਸਕੂਨ ਲੱਭਦਾ, ਪਰ ਜੇ ਉਹ ਸਕੂਨ ਇੱਕ ਚਾਹ ਦੇ ਕੱਪ 'ਚੋਂ ਲੱਭ ਜੇ ਤੇ ਪਰ ਉਹ ਚਾਹ ਪੀਂਦੇ ਟਾਈਮ ਉਹਦਾ ਦਿਲ ਦਿਮਾਗ ਉੱਥੇ ਮੌਜੂਦ ਹੋਣਾ ਚਾਹੀਦਾ ਵਾ, ਹੈ ਨਾ। ਪਰ ਮੈਨੂੰ ਪਰਸਨਲੀ ਕਈ ਕਿਤਾਬ ਤੁਹਾਨੂੰ ਸਵਾਲ ਦਿੰਦੀ ਆ, ਕੋਈ ਕਿਤਾਬਾਂ ਤੁਹਾਨੂੰ ਜਵਾਬ ਦਿੰਦੀਆਂ ਨੇ। ਜਿਵੇਂ ਇਸ ਤੋਂ ਪਹਿਲਾਂ ਮੈਂ ਕਿਤਾਬ ਪੜ੍ਹੀ, ਉਹ 'ਚ ਕਹਿੰਦੇ ਕਿ ਜ਼ੀਰੋ ਹੋ ਜਾ, ਜੇ ਦੁਨੀਆ ਤੋਂ ਤਰਨਾ ਨਾ, ਜ਼ੀਰੋ ਹੋ ਜਾ, ਸਿਫਰ ਹੋ ਜਾ, ਮਤਲਬ ਖਾਲੀ ਹੋ ਜਾ। ਸੂਫੀ ਮੱਤ ਦੇ ਵਿੱਚ ਜ਼ੀਰੋ ਦੀ ਬੜੀ ਮਹੱਤਤਾ ਵਾ, ਮੈਥ ਦੇ ਵਿੱਚ ਹੈ ਨਹੀਂ ਆ। ਤੇ ਇਸ ਕਿਤਾਬ ਤੋਂ ਜਵਾਬ ਮਿਲਿਆ। ਮੈਂ ਇੱਕੋ ਨੁਕਤਾ ਇਸ ਕਿਤਾਬ ਚੋਂ ਸਾਂਝਾ ਕਰਦਾ, ਬਾਕੀ ਤੁਸੀਂ ਕਿਤਾਬ ਪੜ੍ਹਿਓ, ਕਿਤਾਬ ਬਹੁਤ ਸ਼ਾਨਦਾਰ ਆ। ਕਹਿੰਦਾ ਕਿ ਮੰਨ ਲਓ ਆਹ ਕਮਰਾ ਹੈ, ਇਹ ਜਿਹੜਾ ਕੰਧਾਂ ਨੇ ਇਹ ਕਮਰਾ ਨਹੀਂ ਆ, ਇਹ ਵਿੱਚ ਜਿਹੜੀ ਸਪੇਸ ਆ ਇਹ ਕਮਰਾ ਵਾ। ਮੰਨ ਲਓ ਕੋਈ ਘੜਾ ਵਾ, ਘੜੇ ਦੇ ਜਿਹੜੀ ਉਹ ਚਾਰ ਦੀਵਾਰੀ ਆ ਉਹ ਘੜਾ ਨਹੀਂ ਆ, ਉਹ 'ਚ ਖਾਲੀਪਣ ਘੜਾ ਵਾ ਜਿਹਦੇ 'ਚ ਪਾਣੀ ਪੈ ਰਿਹਾ ਵਾ। ਇਹ ਕਿਤਾਬ ਇਹੀ ਚੀਜ਼ ਕਹਿੰਦੀ ਆ ਕਿ ਸਿਫਰ ਹੋ ਜਾ, ਜ਼ੀਰੋ ਹੋ ਜਾ, ਖਾਲੀ ਹੋ ਜਾ, ਫੇਰ ਕੁਛ ਵਧੀਆ ਵਿੱਚ ਪਏਗਾ। ਕਈ ਹੁੰਦੇ ਆ ਨਾ ਕਿ ਮੈਨੂੰ ਤਾਂ ਸਾਰਾ ਕੁਛ ਹੀ ਪਤਾ, ਮੈਨੂੰ ਕਿਸੇ ਦੀ ਲੋੜ ਨਹੀਂ, ਉਹ ਨਹੀਂ ਆ। ਕਿਤਾਬ ਬਹੁਤ ਵਧੀਆ, Chahnama Harpal singh pannu ਦੀ, ਚਾਹ ਦੇ ਸ਼ੌਕੀਨ। ਤੇ ਚਾਹ ਇਹ ਉਹ ਨਹੀਂ ਆ ਜਿਹੜੀ ਆਪਾਂ ਪਾ ਕੇ ਦੁੱਧ ਤੇ ਸੁੱਟ ਕੇ ਖੰਡ ਬਣਾਉਂਦੇ ਆ, ਇਹ ਔਰਗੈਨਿਕ ਚਾਵਾਂ ਸੀ ਨਿਰੇ ਜਿਵੇਂ ਆਪਾਂ ਗ੍ਰੀਨ ਟੀ ਅੱਜ ਕੱਲ੍ਹ ਪੀਂਦੇ ਹਾਂ, ਪੱਤੇ ਹੁੰਦੇ ਨੇ ਨਾ, ਅੱਜ ਵੀ ਜਿਹੜੇ ਮੌਕ ਨੇ, ਮੈਂ ਅਕਸਰ ਹੀ ਟਰੈਕਿੰਗ 'ਤੇ ਜਦੋਂ ਮੈਨੂੰ ਧਰਮਸ਼ਾਲਾ ਜਾਂ ਕਿਤੇ ਹੋਰ ਗੋਰੇ ਮਿਲਦੇ ਨੇ, ਉਹ ਇਹੀ ਚਾਹ ਪੀਂਦੇ ਨੇ। ਉਹ ਸਿਰਫ ਗਰਮ ਪਾਣੀ ਦੇ ਵਿੱਚ ਪੱਤੇ ਉਬਾਲਦੇ ਨੇ, ਔਰਗੈਨਿਕ ਚਾਹ। ਤੇ ਪਰ ਚਾਹ ਦਾ ਜਨਮ ਕਿੱਥੇ ਹੋਇਆ, ਜਾਪਾਨੀਆਂ ਨੇ ਕਿਵੇਂ ਵਰਤਿਆ? ਜਾਪਾਨ ਦੇਸ਼ ਦਾ ਮੈਂ ਬਹੁਤ ਫੈਨ ਹਾਂ। ਫਿਲਾਸਫਰ ਦੁਨੀਆ ਦੇ ਸਭ ਤੋਂ ਵੱਡੇ ਉੱਥੇ ਹੋਏ ਨੇ ਤੇ ਘੈਂਟ ਲੋਕ ਨੇ। ਜ਼ਰੂਰ ਇਹ ਕਿਤਾਬ ਪੜ੍ਹਿਓ, Harpal singh pannu ਨੇ ਅਨੁਵਾਦ ਕੀਤੀ ਆ, ਨਾਂ ਹੈਗਾ Chahnama। ਤੇ ਇਹ ਜੇ ਤੁਸੀਂ ਪੜ੍ਹੀ ਆ ਜਾਂ ਕੋਈ ਹੋਰ ਕਿਤਾਬ ਦੇ ਬਾਰੇ ਤੁਸੀਂ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਉਹ ਮੈਨੂੰ ਤੁਸੀਂ ਜ਼ਰੂਰ ਕਮੈਂਟ ਕਰਿਓ ਇਹਨੂੰ। ਬਾਕੀ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਉਹ ਜੋ ਹੁੰਦਾ ਕਰ ਕੁਰ ਲਿਆ ਕਰੋ, ਵਧੀਆ ਲੱਗਦਾ ਉਹਦੇ ਨਾਲ।